ਪਾ.ਕਿ.ਸ.ਤਾਨ ਦੇ ਵਿੱਚ ਇਸਲਾਮ ਕਬੂਲ ਕਰਕੇ ਨਿਕਾਹ ਕਰਵਾਉਣ ਵਾਲੀ ਸਰਬਜੀਤ ਕੌਰ ਦੀਆਂ ਪਹਿਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਅੱਜ ਸ਼ੇਖਪੁਰਾ ਅਦਾਲਤ ਦੇ ਵਿੱਚ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਗਿਆ ਸੀ। ਸੂਤਰਾਂ ਮੁਤਾਬਿਕ ਇਸ ਦਾ ਇੱਕ ਵੀਡੀਓ ਜਿਹੜਾ ਕਿ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਸਾਫ਼ ਕਹਿ ਰਹੀ ਹੈ ਕਿ ਉਹ ਪਿਛਲੇ 9 ਸਾਲਾਂ ਤੋਂ ਇਸ ਦੇ ਨਾਲ ਸੰਪਰਕ ਦੇ ਵਿੱਚ ਹੈ ਤੇ ਇਸ ਨੂੰ ਪਿਆਰ ਕਰਦੀ ਹੈ ਤੇ ਹੁਣ ਉਹ ਆਪਣੀ ਮਰਜ਼ੀ ਦੇ ਨਾਲ ਇਸ ਦੇ ਨਾਲ ਨਿਕਾਹ ਕਰ ਰਹੀ ਹੈ। ਤੇ ਇਹ ਵੀਡੀਓ ਜਿਹੜੀ ਕਿ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਹੈ ਕਿ ਪਾ.ਕਿ.ਸ.ਤਾਨ ਜਾਣ ਵਾਲੇ ਭਾਰਤੀ ਸਿੱਖ ਸ਼ਰਧਾਲੂਆਂ ਦੇ ਸਮੂਹ ਦੇ ਵਿੱਚ ਕਪੂਰਥਲਾ ਦੀ ਔਰਤ ਸਰਬਜੀਤ ਕੌਰ, ਜੋ ਕਿ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਬਾਅਦ ਦੇ ਵਿੱਚ ਇਸ ਦਾ ਇੱਕ ਨਿਕਾਹ ਵਾਲਾ ਸਰਟੀਫਿਕੇਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦਾ, ਜਿਸ ਤੋਂ ਬਾਅਦ ਸਾਫ਼ ਹੋਇਆ ਕਿ ਸਰਬਜੀਤ ਕੌਰ ਨੇ ਪਾ.ਕਿ.ਸ.ਤਾਨ ਦੇ ਵਿੱਚ ਰਹਿੰਦੇ ਮੁੰਡੇ ਦੇ ਨਾਲ ਨਿਕਾਹ ਕਰ ਲਿਆ ਤੇ ਉੱਥੋਂ ਦਾ ਇਸ ਨੇ ਧਰਮ ਵੀ ਕਬੂਲ ਕਰ ਲਿਆ, ਜਿਸ ਦੀਆਂ ਹੁਣ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਜਿਸ ਮੁੰਡੇ ਦੇ ਨਾਲ ਇਸ ਮਹਿਲਾ ਨੇ ਨਿਕਾਹ ਕੀਤਾ, ਉਸ ਦੇ ਨਾਲ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਨੇ। ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਜਿਹੜੀ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਰਬਜੀਤ ਕੌਰ 4 ਨਵੰਬਰ ਨੂੰ 1932 ਸ਼ਰਧਾਲੂਆਂ ਦੇ ਨਾਲ ਅਟਾਰੀ ਸਰਹੱਦ ਰਾਹੀਂ ਪਾ.ਕਿ.ਸ.ਤਾਨ ਗਈ ਸੀ। ਘਰ ਵਾਪਸ ਆਉਣ ਵਾਲੇ ਸਮੂਹ ਦੇ ਵਿੱਚ ਇਹ ਸ਼ਾਮਲ ਨਹੀਂ ਸੀ। ਜਾਂਚ ਦੌਰਾਨ ਉਸਦੇ ਇਮੀਗ੍ਰੇਸ਼ਨ ਫਾਰਮ ਤੇ ਰਾਸ਼ਟਰੀ ਅਤੇ ਪਾਸਪੋਰਟ ਨੰਬਰ ਖਾਲੀ ਸਨ, ਜਿਸ ਨਾਲ ਸ਼ੱਕ ਪੈਦਾ ਹੋਇਆ। ਇਸ ਦੇ ਆਧਾਰ ਤੇ ਭਾਰਤੀ ਏਜੰਸੀਆਂ ਨੇ ਪਾਕਿਸਤਾਨੀ ਅਧਿਕਾਰੀਆਂ ਦੇ ਨਾਲ ਸੰਪਰਕ ਕੀਤਾ ਹੈ। ਜਾਂਚ ਕੀਤੀ ਜਾ ਰਹੀ ਹੈ। ਹੁਣ ਸਾਹਮਣੇ ਆ ਰਹੀ ਜਾਣਕਾਰੀ ਦੇ ਅਨੁਸਾਰ ਸਰਬਜੀਤ ਕੌਰ ਨੇ ਪਾ.ਕਿ.ਸ.ਤਾਨ ਦੇ ਵਿੱਚ ਵਿਆਹ ਕਰਵਾਇਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆ ਚੁੱਕੀਆਂ ਨੇ, ਜਿਸ ਦੇ ਵਿੱਚ ਉਹ ਖੁਦ ਦੱਸਦੀ ਨਜ਼ਰ ਆ ਰਹੀ ਹੈ ਕਿ ਪਿਛਲੇ 9 ਸਾਲਾਂ ਤੋਂ ਉਹ ਇਸ ਨੂੰ ਪਿਆਰ ਕਰਦੀ ਹੈ ਤੇ ਆਪਣੀ ਮਰਜ਼ੀ ਦੇ ਨਾਲ ਇੱਥੇ ਆ ਕੇ ਇਸ ਦੇ ਨਾਲ ਨਿਕਾਹ ਕਰਵਾਇਆ ਗਿਆ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦੱਸਦੀ ਹੈ ਕਿ ਸਰਬਜੀਤ ਕੌਰ, ਜੋ ਕਿ ਪਿੰਡ ਅਮਾਨੀਪੁਰ, ਡਾਕ ਟਿੱਬਾ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਆ। ਸਰਬਜੀਤ ਕੌਰ ਨੇ 4 ਨਵੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ 1932 ਸ਼ਰਧਾਲੂਆਂ ਦੇ ਸਮੂਹ ਦੇ ਨਾਲ ਪਾ.ਕਿ.ਸ.ਤਾਨ ਦੀ ਯਾਤਰਾ ਦੇ ਵਿੱਚ ਆਈ ਸੀ, ਤਾਂ ਇਸੇ ਦੌਰਾਨ ਇਹ ਲਾਪਤਾ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਦੇ ਨਿਕਾਹ ਦਾ ਪਰਦਾ ਫਾਸ਼ ਹੋ ਚੁੱਕਿਆ ਹੈ। ਤੇ ਭਾਰਤ ਵਾਪਸ ਆਉਣ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਚਾਰ ਹੋਰ ਮੈਂਬਰ ਪਹਿਲਾਂ ਹੀ ਆ ਜਾਂਦੇ ਨੇ, ਪਰ ਇਸ ਦੇ ਲਾਪਤਾ ਹੋਣ ਤੋਂ ਬਾਅਦ ਲਗਾਤਾਰ ਜਾਂਚ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਸਾਫ਼ ਹੋ ਗਿਆ ਕਿ ਸਰਬਜੀਤ ਕੌਰ ਨੇ ਪਾ.ਕਿ.ਸ.ਤਾਨ ਦੇ ਵਿੱਚ ਰਹਿੰਦੇ ਮੁੰਡੇ ਦੇ ਨਾਲ ਨਿਕਾਹ ਕਰ ਲਿਆ, ਜੋ ਕਿ 9 ਸਾਲਾਂ ਤੋਂ ਉਸ ਦੇ ਨਾਲ ਸੰਪਰਕ ਦੇ ਵਿੱਚ ਸੀ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ? ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਆਪਣਾ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਕਰ ਰਹੀ ਹਾਂ।
ਅੱਛਾ, ਤੇ ਇਸਲਾਮ ਨੂੰ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ, ਠੀਕ ਹੈ। 10,000 ਰੁਪਏ ਹੱਕ ਮਹਿਰ की इवज़ को दोबारा अल्लाह के हुक्म से किया जा रहा है कि कबूल। ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ? ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਆਪਣਾ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਉਹਨੂੰ।
ਅੱਛਾ, ਤੇ ਇਸਲਾਮ ਨੂੰ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ, ਠੀਕ ਹੈ। 10,000 ਰੁਪਏ ਹੱਕ ਮਹਿਰ के एवज़ में दोबारा अल्लाह के हुक्म से किया जा रहा है कबूल। ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਅੱਲਾਹ ਸੇ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਉਹਨੂੰ।
ਅੱਛਾ, ਤੇ ਇਸਲਾਮ ਨੂੰ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ, ਠੀਕ ਹੈ। 10,000 ਰੁਪਏ ਹੱਕ ਮਹਿਰ के एवज़ में दोबारा अल्लाह के हुक्म से किया जा रहा है कबूल। ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਅੱਲਾਹ ਸੇ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਉਹਨੂੰ।
ਅੱਛਾ, ਤੇ ਇਸਲਾਮ ਨੂੰ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ? ਡਿਵੋਰਸ ਹੋ ਗਈ ਹੈ ਤੁਹਾਡੀ, ਤਲਾਕ ਹੋ ਗਈ ਹੈ ਤੁਹਾਡੀ, ਠੀਕ ਹੈ। 10,000 ਰੁਪਏ ਹੱਕ ਮਹਿਰ के एवज़ में दोबारा अल्लाह के हुक्म से किया जा रहा है कबूल।